ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਹੜੇ ਵੀ ਭੈਣ ਭਰਾ ਪਾਠ ਕਰਦੇ ਹਨ, ਸਿਮਰਨ ਕਰਦੇ ਹਨ ਤੇ ਨਾਮ ਜਪਦੇ ਹਨ, ਜੇਕਰ ਉਹ ਇਹਨਾਂ 7 ਕੰਮਾਂ ਨੂੰ ਬਿਲਕੁਲ ਵੀ ਨਾ ਕਰਨ, ਫਿਰ ਉਹਨਾਂ ਨੂੰ ਫਲ ਪ੍ਰਾਪਤ ਹੋਵੇਗਾ। ਤੇ ਜੇਕਰ ਉਹ ਇਹ 7 ਗਲਤੀਆਂ ਕਰਦੇ ਹਨ ਤੇ ਉਹਨਾਂ ਨੂੰ ਨਾਮ ਦਾ ਫਲ ਪੂਰਾ ਕਦੇ ਵੀ ਨਹੀਂ ਮਿਲੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਸਾਰਿਆਂ ਤੇ ਬਣ ਜਾਵੇ, ਕਦੇ ਵੀ ਕਿਸੇ ਨੂੰ ਤੰਗੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਤੇ ਜਿਹੜਾ ਵੀ ਤੁਸੀਂ ਪਾਠ ਕਰੋ ਉਸ ਦਾ ਤੁਰੰਤ ਹੀ ਫਲ ਤੁਹਾਨੂੰ ਪ੍ਰਾਪਤ ਹੋ ਜਾਵੇ, ਤੁਹਾਡੇ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਤੁਹਾਡੇ ਲਈ ਬੜੀ ਹੀ ਕੀਮਤੀ ਸਾਬਿਤ ਹੋ ਜਾਵੇਗੀ, ਤੁਹਾਡੇ ਕੰਮ ਆਉਣ ਵਾਲੀਆਂ ਗੱਲਾਂ ਹਨ ਜੀ, ਕਿਉਂਕਿ ਅੱਜ ਦੀ ਵੀਡੀਓ ਰਾਹੀਂ ਤੁਹਾਨੂੰ ਦੱਸਾਂਗੇ ਜੀ ਕਿ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬਚਨ ਕੀ ਹਨ, ਜੋ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ। ਜੋ ਭੈਣ ਭਰਾ ਆਖ ਦਿੰਦੇ ਹਨ ਅਸੀਂ ਪਾਠ ਪੂਜਾ ਕਰਦੇ ਹਾਂ, ਫਿਰ ਵੀ ਸਾਨੂੰ ਸਾਡੀ ਕੀਤੀ ਹੋਈ ਮਿਹਨਤ, ਸਾਡੀ ਕੀਤੀ ਹੋਈ ਬੰਦਗੀ ਦਾ, ਪਾਠ ਦਾ ਫਲ ਪੂਰਾ ਕਿਉਂ ਨਹੀਂ ਮਿਲਦਾ? ਜਾਂ ਕੁਝ ਭੈਣ ਭਰਾ ਇਹ ਵੀ ਆਖ ਦਿੰਦੇ ਹਨ ਅਸੀਂ ਪਾਠ ਕਰਨਾ ਚਾਹੁੰਦੇ ਹਾਂ, ਪਰ ਪਾਠ ਕਰਨ ਦੇ ਵਿੱਚ ਸਾਡਾ ਮਨ ਨਹੀਂ ਜੁੜਦਾ। ਜਾਂ ਕੁਝ ਭੈਣ ਭਰਾ ਵੱਧ ਤੋਂ ਵੱਧ ਭਜਨ ਬੰਦਗੀ ਕਰਨਾ ਚਾਹੁੰਦੇ ਹਨ, ਉਹ ਵੀ ਆਖਦੇ ਹਨ ਜੀ ਕੋਈ ਸਾਨੂੰ ਐਸਾ ਤਰੀਕਾ ਦੱਸੋ ਕਿ ਸਾਡਾ ਨਿਰੰਤਰ ਨਾਮ ਚੱਲੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਇਹਨਾਂ ਸਾਰੇ ਹੀ ਸਵਾਲਾਂ ਦੇ ਤੁਹਾਨੂੰ ਜਵਾਬ ਦੇਣ ਵਾਲੇ ਹਾਂ ਜੀ। ਸਾਡੀ ਕੀਤੀ ਹੋਈ ਭਜਨ ਬੰਦਗੀ ਦਾ ਤਾਂ ਕਿ ਸਾਨੂੰ ਪੂਰਾ ਫਲ ਕਿਸ ਤਰੀਕੇ ਨਾਲ ਮਿਲ ਸਕਦਾ ਹੈ, ਸਾਨੂੰ ਆਪਣੀ ਕੀਤੀ ਹੋਈ ਭਜਨ ਬੰਦਗੀ ਦੇ ਵਿੱਚ ਆਨੰਦ ਰਸ ਕਿੰਜ ਪ੍ਰਾਪਤ ਹੋ ਜਾਵੇਗਾ, ਹਰ ਵੇਲੇ ਸਾਡੇ ਅੰਦਰ ਨਾਮ ਕਿੰਜ ਚੱਲ ਸਕਦਾ ਹੈ। ਇਹਦੇ ਲਈ ਮਹਾਂਪੁਰਖ ਜੀ ਸਭ ਤੋਂ ਪਹਿਲਾਂ ਕਹਿੰਦੇ ਹਨ, ਜਿਵੇਂ ਦਵਾਈ ਦੇ ਨਾਲ ਪਰਹੇਜ਼ ਕਰਨੇ ਜ਼ਰੂਰੀ ਹਨ, ਉਸੇ ਤਰ੍ਹਾਂ ਹੀ ਭਜਨ ਬੰਦਗੀ ਕਰਨ ਵਾਲਿਆਂ ਦੇ ਲਈ ਵੀ ਕੁਝ ਪਰਹੇਜ਼ ਜ਼ਰੂਰੀ ਹਨ। ਕੁਝ ਆਦਤਾਂ, ਕੁਝ ਕੰਮ ਕਰਨੇ ਹੁੰਦੇ ਹਨ ਜੋ ਉਹਨਾਂ ਨੂੰ ਛੱਡਣੇ ਪੈਣਗੇ, ਤਾਂ ਹੀ ਉਹਨਾਂ ਨੂੰ ਉਹਨਾਂ ਦੀ ਕੀਤੀ ਹੋਈ ਭਜਨ ਬੰਦਗੀ ਦਾ ਪੂਰਾ ਫਲ ਪ੍ਰਾਪਤ ਹੋ ਜਾਵੇਗਾ। ਮਹਾਂਪੁਰਖ ਜੀ ਆਖਦੇ ਹਨ ਕਿ ਤੁਹਾਡੇ ਨਾਮ ਜਪਣ ਦੇ ਨਾਲ ਆਪਣੇ ਆਪ ਹੀ ਫਿਰ ਤੁਹਾਡੇ ਅੰਦਰ ਨਾਮ ਚੱਲਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਸੀਂ ਝੂਠ ਬੋਲਣਾ ਛੱਡ ਦਿਓ, ਕਿਉਂਕਿ ਜਿਹੜੀ ਰਸਨਾ ਦੇ ਨਾਲ ਅਸੀਂ ਨਾਮ ਜਪਦੇ ਹਾਂ, ਪਾਠ ਕਰਦੇ ਹਾਂ, ਉਸੇ ਹੀ ਰਸਨਾ ਦੇ ਨਾਲ ਜੇਕਰ ਅਸੀਂ ਝੂਠ ਬੋਲਾਂਗੇ ਤਾਂ ਫਿਰ ਗੱਲ ਨਹੀਂ ਬਣਨੀ। ਝੂਠ ਸਾਡੇ ਨਾਮ ਨੂੰ ਨਾਸ਼ ਕਰ ਦਿੰਦਾ ਹੈ।
ਇੱਕ ਝੂਠ ਕਰਕੇ ਸਾਨੂੰ 100 ਝੂਠ ਹੋਰ ਬੋਲਣੇ ਪੈ ਜਾਣਗੇ। ਝੂਠ ਆਪਾਂ ਬੋਲਦੇ ਹਾਂ ਕਿਉਂਕਿ ਕਈ ਚੀਜ਼ਾਂ ਨੂੰ ਛੁਪਾਉਣ ਦੇ ਲਈ। ਇਸ ਕਰਕੇ ਮਹਾਂਪੁਰਖ ਜੀ ਆਖਦੇ ਹਨ, ਸਭ ਤੋਂ ਜਿਹੜੀ ਮੇਨ ਗੱਲ ਹੁੰਦੀ ਹੈ ਉਹ ਹੁੰਦੀ ਹੈ ਜੀ ਝੂਠ ਤੋਂ ਹੀ ਸਾਰੇ ਪਾਪ ਹੋਣੇ ਸ਼ੁਰੂ ਹੋ ਜਾਂਦੇ ਹਨ, ਤਾਂ ਝੂਠ ਬੋਲਣਾ ਛੱਡਣਾ ਹੈ। ਉਸ ਤੋਂ ਬਾਅਦ ਮਹਾਂਪੁਰਖ ਜੀ ਸਮਝਾਉਂਦਿਆਂ ਹੋਇਆਂ ਆਖਦੇ ਹਨ, ਜਿਹੜੇ ਭਜਨ ਬੰਦਗੀ ਕਰਦੇ ਹਨ, ਨਾਮ ਜਪਦੇ ਹਨ ਤੇ ਜਾਂ ਫਿਰ ਅਜੇ ਨਾਮ ਜਪਣਾ ਸ਼ੁਰੂ ਕਰਨਾ ਚਾਹੁੰਦੇ ਹਨ, ਜੋ ਆਪਣੇ ਅੰਦਰ ਨਿਰੰਤਰ ਨਾਮ ਚਲਾਉਣਾ ਚਾਹੁੰਦੇ ਹਨ, ਉਹ ਚੁੱਪ ਰਹਿਣਾ ਸਿੱਖ ਲੈਣ, ਭਾਵ ਕਿ ਘੱਟ ਬੋਲੋ, ਜਿੱਥੇ ਬੜਾ ਜ਼ਰੂਰੀ ਹੋਵੇ ਉੱਥੇ ਹੀ ਬੋਲੋ। ਜੇ ਤੁਸੀਂ ਕੋਈ ਕੰਮ ਕਰ ਰਹੇ ਹੋ ਤਾਂ ਕੰਮ ਤਾਂ ਤੁਸੀਂ ਹੱਥਾਂ ਨਾਲ ਕਰਨਾ ਹੈ, ਹੱਥਾਂ ਦੇ ਨਾਲ ਕੰਮ ਕਰੋ, ਕੰਮ ਦੇ ਵਿੱਚ ਪੂਰਾ ਹੀ ਧਿਆਨ ਲਾਓ, ਪਰ ਤੁਹਾਡੀ ਰਸਨਾ ਤੇ ਨਾਮ ਹੋਵੇ, ਤੁਹਾਡੇ ਮਨ ਦੇ ਵਿੱਚ ਨਾਮ ਹੋਵੇ। ਘੱਟੋ ਘੱਟ 24 ਘੰਟਿਆਂ ਦੇ ਵਿੱਚੋਂ 4 ਘੰਟੇ ਦੀ ਚੁੱਪ ਦਾ ਅਭਿਆਸ ਸਾਨੂੰ ਕਰਨਾ ਚਾਹੀਦਾ ਹੈ। ਇਹਦੇ ਵਿੱਚ ਸੌਣ ਦਾ ਸਮਾਂ ਕੱਢ ਦਿਓ, ਕਿਉਂਕਿ ਸੌਂਦੇ ਸਮੇਂ ਆਪਾਂ ਚੁੱਪ ਹੀ ਹੁੰਦੇ ਹਾਂ, ਪਰ ਕਈ ਸੁਣਦੇ ਸਮੇਂ ਵੀ ਚੁੱਪ ਨਹੀਂ ਹੁੰਦੇ। ਉਹਨਾਂ ਦੀ ਰਸਨਾ ਚੁੱਪ ਹੁੰਦੀ ਹੈ, ਪਰ ਮਨ ਦੇ ਵਿੱਚ ਉਹਨਾਂ ਦੇ ਖਿਆਲ ਚੱਲਦੇ ਹੀ ਰਹਿੰਦੇ ਹਨ। ਤੇ ਹੁਣ ਅਸੀਂ ਗੱਲ ਕਰਦੇ ਹਾਂ ਜੀ ਜਾਗਦੇ ਸਮੇਂ ਦੀ, ਕਿ ਜਾਗਦੇ ਸਮੇਂ ਦਾ ਸਾਡੇ ਘੱਟੋ ਘੱਟ 4 ਘੰਟੇ ਦਾ ਅਭਿਆਸ ਹੋਣਾ ਜ਼ਰੂਰੀ ਹੈ ਚੁੱਪ ਰਹਿਣ ਦਾ, ਜਿੱਥੇ ਅਸੀਂ ਇੱਧਰ ਉੱਧਰ ਦੀਆਂ ਗੱਲਾਂ ਬਿਲਕੁਲ ਨਹੀਂ ਕਰਨੀਆਂ, ਸਿਰਫ ਸਾਡੇ ਅੰਦਰ ਨਾਮ ਚੱਲੇ। 2 ਘੰਟੇ ਸਵੇਰੇ, 2 ਘੰਟੇ ਸ਼ਾਮ ਦੇ ਮਿੱਥ ਲਈਏ, ਜਾਂ ਫਿਰ ਕੋਈ ਵੀ ਦੁਪਹਿਰ ਦਾ ਸਮਾਂ ਤੁਸੀਂ ਮਿੱਥ ਲੈਣਾ ਹੈ, ਉਹ ਵੀ ਤੁਸੀਂ ਮਿੱਥ ਸਕਦੇ ਹੋ, ਪਰ ਘੱਟੋ ਘੱਟ 4 ਘੰਟੇ ਦਾ ਅਭਿਆਸ ਸਾਨੂੰ ਹਰ ਰੋਜ਼ ਹੀ ਕਰਨਾ ਚਾਹੀਦਾ ਹੈ। ਜਦੋਂ ਅਸੀਂ ਬੈਠ ਕੇ ਨਾਮ ਜਪਣਾ ਹੈ, ਕਈ ਵਾਰ ਵੇਖਦੇ ਹਾਂ ਕਿ ਕੁਝ ਲੋਕ ਬੇਮਤਲਬ ਦੀਆਂ ਗੱਲਾਂ ਹੀ ਕਰੀ ਜਾਣਗੇ। ਉਹਨਾਂ ਨੇ ਖੁਦ ਤੇ ਗੱਲਾਂ ਕਰਨੀਆਂ ਹੀ ਹੁੰਦੀਆਂ ਹਨ ਤੇ ਸਾਡਾ ਵੀ ਹੁੰਗਾਰਾ ਭਾਲਦੇ ਹੁੰਦੇ ਹਨ, ਤੇ ਦੁਨੀਆਦਾਰੀ ਤੇ ਰਿਸ਼ਤੇਦਾਰੀ ਜਾਂ ਮਿੱਤਰਤਾ ਦੇ ਕਾਰਨ ਇਹ ਮੇਲ ਮਿਲਾਪ ਸਾਨੂੰ ਫਿਰ ਰੱਖਣਾ ਪੈਂਦਾ ਹੈ। ਹਰ ਰੋਜ਼ ਆਪਾਂ ਇੱਦਾਂ ਦੇ ਲੋਕਾਂ ਨਾਲ ਮਿਲਦੇ ਹਾਂ, ਉਹਨਾਂ ਦੇ ਨਾਲ ਮਿਲਣਾ ਹੀ ਛੱਡਣਾ ਕੁਝ ਵੀ ਨਹੀਂ ਹੁੰਦਾ, ਬਸ ਆਪਣੀਆਂ ਆਦਤਾਂ ਦੇ ਵਿੱਚ ਸੁਧਾਰ ਕਰਨਾ ਹੈ। ਜੇ ਸਾਹਮਣੇ ਵਾਲਾ ਬੇਮਤਲਬ ਦੀਆਂ ਗੱਲਾਂ ਕਰ ਰਿਹਾ ਹੈ, ਬਹੁਤ ਜ਼ਿਆਦਾ ਬੋਲ ਰਿਹਾ ਹੈ, ਤਾਂ ਉਹਨੂੰ ਬੋਲਣ ਦਿਓ, ਬਸ ਤੁਸੀਂ ਚੁੱਪ ਰਹੋ, ਘੱਟ ਬੋਲੋ। ਜਿੱਥੇ ਤੁਹਾਨੂੰ ਲੱਗਿਆ ਕਿ ਬੜਾ ਜ਼ਰੂਰੀ ਹੈ, ਉੱਥੇ ਉਸ ਗੱਲ ਦਾ ਜਵਾਬ ਦੇ ਦਿਓ, ਨਹੀਂ ਤਾਂ ਹਾਂ ਕਰਦੇ ਹੋਏ ਵੀ ਸਾਰ ਸਕਦੇ ਹੋ। ਤੁਹਾਡੇ ਅੰਦਰ ਨਾਮ ਚੱਲਦਾ ਰਵੇ, ਚੱਲਦਾ ਹੀ ਰਵੇ। ਜਦੋਂ ਹਰ ਵੇਲੇ ਸਾਡੇ ਅੰਦਰ ਨਾਮ ਚੱਲੇਗਾ, ਇਹਦੇ ਜੋ ਫਾਇਦੇ ਸਾਨੂੰ ਮਿਲਣੇ ਹਨ ਉਹ ਸਾਨੂੰ ਹੀ ਮਿਲਣਗੇ। ਸਾਨੂੰ ਨਾਮ ਜਪ ਕੇ ਖੁਦ ਮਹਿਸੂਸ ਹੋਵੇਗਾ। ਉਸ ਤੋਂ ਬਾਅਦ ਕਿ ਜਿੱਥੇ ਤੁਸੀਂ ਪਾਠ ਪੂਜਾ ਕਰਦੇ ਹੋ, ਆਪਣੇ ਘਰ ਦੇ ਵਿੱਚ ਜਿੱਥੇ ਬੈਠ ਕੇ ਨਾਮ ਜਪਦੇ ਹੋ, ਮਹਾਂਪੁਰਖ ਜੀ ਆਖਦੇ ਹਨ ਉਹ ਜਗ੍ਹਾ ਤੁਹਾਡੇ ਘਰ ਵਿੱਚ ਅਲੱਗ ਹੋਣੀ ਚਾਹੀਦੀ ਹੈ।
ਉਸ ਜਗ੍ਹਾ ਦੇ ਉੱਤੇ ਹਰ ਕੋਈ ਨਹੀਂ ਜਾਣਾ ਚਾਹੀਦਾ। ਕਈ ਵਾਰ ਆਪਾਂ ਉਸੇ ਜਗ੍ਹਾ ਤੇ ਬੈਠ ਕੇ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਰਹਿੰਦੇ ਹਾਂ, ਫਿਰ ਉੱਥੇ ਹੀ ਬੈਠ ਕੇ ਨਾਮ ਜਪਾਂਗੇ ਤਾਂ ਸਾਡਾ ਮਨ ਨਹੀਂ ਜੁੜੇਗਾ। ਨਾਮ ਜਪਣ ਦੇ ਲਈ, ਪਾਠ ਪੂਜਾ ਕਰਨ ਦੇ ਲਈ ਉਹ ਜਗ੍ਹਾ ਅਲੱਗ ਹੋਣੀ ਚਾਹੀਦੀ ਹੈ। ਜੇ ਅਲੱਗ ਤੋਂ ਕਮਰਾ ਚੁਣ ਸਕਦੇ ਹੋ ਤਾਂ ਬੜੀ ਵਧੀਆ ਗੱਲ ਹੈ, ਪਰ ਜੇਕਰ ਤੁਹਾਡੇ ਕੋਲ ਇੱਕੋ ਹੀ ਕਮਰਾ ਹੈ, ਇੱਕੋ ਹੀ ਕਮਰੇ ਦੇ ਵਿੱਚ ਤੁਸੀਂ ਸੌਣਾ, ਉੱਥੇ ਹੀ ਬੈਠਣਾ ਹੈ, ਉੱਥੇ ਹੀ ਨਾਮ ਜਪਣਾ ਹੈ, ਤਾਂ ਉੱਥੇ ਵੀ ਤੁਸੀਂ ਨਾਮ ਜਪਣ ਵਾਲੀ ਜਗ੍ਹਾ ਇੱਕ ਕੋਨੇ ਦੇ ਵਿੱਚ ਅਲੱਗ ਕਰ ਸਕਦੇ ਹੋ। ਉਸ ਤੋਂ ਬਾਅਦ ਬੇਮਤਲਬ ਦੀਆਂ ਗੱਲਾਂ ਤੋਂ, ਬੇਮਤਲਬ ਦੀ ਜਾਣਕਾਰੀ ਤੋਂ ਬਚ ਜਾਣਾ ਚਾਹੀਦਾ ਹੈ, ਕਿਉਂਕਿ ਜੋ ਜਾਣਕਾਰੀ ਅਸੀਂ ਆਪਣੇ ਮਨ ਦੇ ਅੰਦਰ ਭੇਜਦੇ ਹਾਂ, ਉਹ ਖਿਆਲ ਫਿਰ ਸਾਡੇ ਮਨ ਦੇ ਵਿੱਚ ਬਾਹਰ ਚੱਲਦੇ ਹਨ। ਉਹ ਜਾਣਕਾਰੀ ਦਾ ਸਾਡੇ ਮਨ ਤੇ ਬੜਾ ਜ਼ਿਆਦਾ ਅਸਰ ਹੁੰਦਾ ਹੈ। ਜਿਵੇਂ ਅੱਜ ਕੱਲ੍ਹ ਤੁਸੀਂ ਵੇਖਿਆ ਹੀ ਹੋਣਾ ਹੈ ਕਿ ਕੁਝ ਲੋਕ ਆਪ ਤਾਂ ਸਾਰਾ ਦਿਨ ਮੋਬਾਈਲ ਚਲਾਉਂਦੇ ਹੀ ਰਹਿੰਦੇ ਹਨ, ਨਾਲ ਦੂਸਰੇ ਬੰਦੇ ਨੂੰ ਵੀ ਕੰਮ ਨਹੀਂ ਕਰਨ ਦਿੰਦੇ। ਕੋਈ ਨਾ ਕੋਈ ਰੀਲ ਭੇਜ ਦੇਣਗੇ, ਕੋਈ ਨਾ ਕੋਈ ਵੀਡੀਓ ਭੇਜ ਦੇਣਗੇ। ਆਪ ਤਾਂ ਆਪਣਾ ਸਮਾਂ ਬਰਬਾਦ ਕਰ ਰਹੇ ਹੁੰਦੇ ਹਨ, ਨਾਲ ਦੂਜਿਆਂ ਦਾ ਵੀ ਸਮਾਂ ਬਰਬਾਦ ਕਰਦੇ ਹਨ। ਕਿਉਂਕਿ ਜਦੋਂ ਸਾਡੇ ਮੋਬਾਈਲ ਫੋਨ ਤੇ ਨੋਟੀਫਿਕੇਸ਼ਨ ਆਉਂਦਾ ਹੈ, ਮਾੜੀ ਜਿਹੀ ਆਵਾਜ਼ ਆਉਂਦੀ ਹੈ, ਅਸੀਂ ਝੱਟ ਦਿਨੇ ਆਪਣਾ ਫੋਨ ਚੁੱਕਦੇ ਹਾਂ ਤੇ ਵੇਖਦੇ ਹਾਂ ਕਿਹਨੇ ਮੈਸੇਜ ਕੀਤਾ ਹੈ, ਕਿਹਨੇ ਕਿਹੜੀ ਵੀਡੀਓ ਭੇਜੀ ਹੈ। ਉਹ ਮੈਸੇਜ ਵੇਖਦਿਆਂ ਹੋਇਆਂ ਵੀਡੀਓ ਵੇਖਣ ਲੱਗ ਜਾਂਦੇ ਹਾਂ ਤੇ ਉਸ ਵੇਲੇ ਫਿਰ ਸਾਡਾ ਕਿੰਨਾ ਸਮਾਂ ਬਰਬਾਦ ਹੋ ਜਾਂਦਾ ਹੈ। ਇਹ ਛੋਟੀਆਂ-ਛੋਟੀਆਂ ਗੱਲਾਂ ਵੱਲ ਧਿਆਨ ਦੇਣਾ ਹੈ। ਅਸੀਂ ਆਪਣੇ ਸਮੇਂ ਦੀ ਬਰਬਾਦੀ ਬਿਲਕੁਲ ਵੀ ਨਹੀਂ ਕਰਨੀ, ਖਾਸ ਕਰਕੇ ਇੱਦਾਂ ਦੇ ਫਾਲਤੂ ਕੰਮਾਂ ਤੇ ਰੀਲਾਂ ਵੇਖਣ ਵਿੱਚ। ਵੀਡੀਓ ਦੇਖਣ ਦੇ ਵਿੱਚ ਗਲਤ ਜਾਣਕਾਰੀ ਸਾਡੇ ਅੰਦਰ ਚਲੀ ਜਾਂਦੀ ਹੈ, ਸਾਡੇ ਮਨ ਨੂੰ ਲੱਗਦੀ ਹੈ। ਜਦੋਂ ਗੱਲ ਕਰਨੀ ਹੈ, ਨਾਮ ਦੀ ਗੱਲ ਕਰਨੀ ਹੈ। ਜੇ ਤੁਸੀਂ ਨਾਮ ਜਪਣਾ ਚਾਹੁੰਦੇ ਹੋ, ਜਪੇ ਹੋਏ ਨਾਮ ਦਾ ਫਲ ਪ੍ਰਾਪਤ ਕਰਨਾ ਚਾਹੁੰਦੇ ਹੋ, ਫਿਰ ਇਹ ਗੱਲਾਂ ਤੁਹਾਨੂੰ ਮੰਨਣੀਆਂ ਹੀ ਪੈਣਗੀਆਂ। ਹਰ ਵੇਲੇ ਨਾਮ ਦੀ ਗੱਲ ਕਰੋ। ਜਦੋਂ ਚਾਰ ਜੀਆਂ ਦੇ ਵਿੱਚ ਬੈਠੇ ਹੋ, ਉੱਥੇ ਵੀ ਵਾਹਿਗੁਰੂ ਦੀ ਗੱਲ ਕਰੋ, ਗੁਰਬਾਣੀ ਦੀ ਗੱਲ ਕਰੋ, ਗੁਰਦੁਆਰਾ ਸਾਹਿਬ ਜਾਣ ਦੀ ਗੱਲ ਕਰੋ। ਇੱਧਰ ਉੱਧਰ ਦੀ ਗੱਲ ਕੋਈ ਵੀ ਨਹੀਂ ਕਰਨੀ ਚਾਹੀਦੀ। ਮੁੱਕਦੀ ਗੱਲ ਇਹ ਹੈ ਜੀ, ਜੇ ਤੁਸੀਂ ਨਾਮ ਜਪਣਾ ਚਾਹੁੰਦੇ ਹੋ, ਆਪਣੇ ਅੰਦਰ ਨਿਰੰਤਰ ਨਾਮ ਚਲਾਉਣਾ ਚਾਹੁੰਦੇ ਹੋ ਜਾਂ ਆਪਣੇ ਜਪੇ ਹੋਏ ਨਾਮ ਦਾ ਫਲ ਪ੍ਰਾਪਤ ਕਰਨਾ ਚਾਹੁੰਦੇ ਹੋ, ਤਾਂ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਪੈਣਾ ਹੈ। ਇਹਨਾਂ ਗੱਲਾਂ ਤੋਂ ਪਰਹੇਜ਼ ਕਰਨਾ ਪੈਣਾ ਹੈ। ਪਹਿਲਾਂ ਝੂਠ ਬੋਲਣਾ ਛੱਡਣਾ ਪਵੇਗਾ, ਦੂਜਾ ਨਿੰਦਿਆ ਚੁਗਲੀ ਨਹੀਂ ਕਰਨੀ, ਤੀਜਾ, ਜੋ ਕਿਸੇ ਦੇ ਨਾਲ ਬਚਨ ਕਰਦੇ ਹੋ, ਵਾਅਦਾ ਕਰਦੇ ਹੋ, ਉਸ ਨੂੰ ਖਾਸ ਤੌਰ ਤੇ ਪੂਰਾ ਨਿਭਾਇਆ ਕਰੋ, ਜ਼ੁਬਾਨ ਦੇ ਪੱਕੇ ਰਿਹਾ ਕਰੋ। ਉਸ ਤੋਂ ਬਾਅਦ ਤੁਹਾਡੀ ਜ਼ਿੰਦਗੀ ਦਾ ਚੌਥਾ ਨਿਯਮ ਹੈ ਜੀ ਕਿ ਪਾਠ ਪੂਜਾ ਕਰਨ ਵਾਲਾ ਬੰਦਾ, ਨਾਮ ਜਪਣ ਵਾਲਾ ਵਿਅਕਤੀ ਕਦੇ ਵੀ ਕਿਸੇ ਨੂੰ ਮਾੜਾ ਨਾ ਬੋਲੇ। ਤੇ ਸਭ ਤੋਂ ਜਿਹੜੀ ਜ਼ਰੂਰੀ ਆਦਤ ਹੈ ਜੀ, ਨਾਮ ਜਪਣ ਵਾਲਾ ਵਿਅਕਤੀ, ਪਾਠ ਪੂਜਾ ਕਰਨ ਵਾਲਾ ਵਿਅਕਤੀ, ਵੈਸੇ ਤਾਂ ਹਰ ਇੱਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਇਹ ਨਿਯਮ ਹੋਣਾ ਬੜਾ ਜ਼ਰੂਰੀ ਹੈ, ਪਰ ਇਸ ਦੇ ਲਈ ਖਾਸ ਜ਼ਰੂਰੀ ਹੈ ਕਿ ਰਾਤ ਨੂੰ ਸੌਣ ਲੱਗਿਆਂ ਆਪਣੇ ਪੂਰੇ ਦਿਨ ਦੀਆਂ ਗਤੀਵਿਧੀਆਂ ਤੇ ਝਾਤ ਮਾਰੋ। ਵੇਖੋ ਕਿ ਅੱਜ ਮੈਂ ਪੂਰੇ ਦਿਨ ਵਿੱਚ ਕਿਹਨੂੰ ਕਿਹਨੂੰ ਮਿਲਿਆ, ਕਿਹੜਾ ਕਿਹੜਾ ਕੰਮ ਕੀਤਾ ਤੇ ਕਿਹੜਾ ਉਹ ਕੰਮ ਕੀਤਾ ਜਿਹੜਾ ਮੈਨੂੰ ਨਹੀਂ ਸੀ ਕਰਨਾ ਚਾਹੀਦਾ। ਕੰਮਾਂ ਦੀ ਕਿਸੇ ਵੀ ਗੱਲ ਦਾ ਕੋਈ ਪਛਤਾਵਾ ਹੁੰਦਾ ਹੈ ਤਾਂ ਆਪਣੇ ਪਰਮਾਤਮਾ ਜੀ ਦੇ ਕੋਲੋਂ ਮਾਫੀ ਮੰਗੋ, ਜਾਂ ਜਿਸ ਦਾ ਕਦੇ ਤੁਸੀਂ ਦਿਲ ਦੁਖਾਇਆ ਹੋਵੇ ਉਸ ਤੋਂ ਰਾਤ ਦੇ ਸਮੇਂ ਮਾਫੀ ਮੰਗ ਕੇ ਹੀ ਸੌਵੋ, ਤਾਂ ਕਿ ਤੁਹਾਡੇ ਦਿਲ ਵਿੱਚ ਕੋਈ ਬੋਝ ਨਾ ਰਹੇ। ਜਦੋਂ ਆਪਾਂ ਇਸ ਤਰ੍ਹਾਂ ਦੇ ਉਹ ਸਾਰੇ ਹੀ ਕੰਮਾਂ ਦੀ ਜਾਂਚ ਪੜਤਾਲ ਕਰਾਂਗੇ, ਉਹਨਾਂ ਨੂੰ ਇੱਕ ਕਾਪੀ ਤੇ ਪੈਨ ਦੇ ਨਾਲ ਲਿਖਣਾ ਹੈ ਆਪਣੇ ਦਿਮਾਗ ਦੇ ਵਿੱਚ। ਜਦੋਂ ਹਰ ਰੋਜ਼ ਆਪਾਂ ਇਸ ਤਰ੍ਹਾਂ ਦੀਆਂ ਗਲਤੀਆਂ ਤੇ ਗੁਨਾਹਾਂ ਨੂੰ ਲਿਖਾਂਗੇ ਤਾਂ ਫਿਰ ਵੇਖਣਾ ਹੌਲੀ-ਹੌਲੀ ਸਾਡੀਆਂ ਗਲਤੀਆਂ ਘਟਣੀਆਂ ਸ਼ੁਰੂ ਹੋ ਜਾਣਗੀਆਂ, ਸਾਡੀ ਜ਼ਿੰਦਗੀ ਵਿੱਚ ਚੰਗੇ ਕੰਮ ਵਧਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਇਹ ਆਦਤ ਆਪਣੀ ਜ਼ਰੂਰ ਬਣਾਉਣੀ ਹੈ। ਬਾਕੀ ਹਮੇਸ਼ਾ ਸੱਚ ਬੋਲਣਾ ਹੈ, ਕਦੇ ਵੀ ਕਿਸੇ ਨੂੰ ਖੁਸ਼ ਕਰਨ ਦੇ ਲਈ, ਕਿਸੇ ਦਾ ਮਨ ਰੱਖਣ ਲਈ ਝੂਠ ਨਾ ਬੋਲੋ। ਜਿਵੇਂ ਨਾ ਕੋਈ ਕਈ ਵਾਰ ਫੋਨ ਤੇ ਨਿੱਕੀਆਂ ਨਿੱਕੀਆਂ ਗੱਲਾਂ ਤੇ ਆਹੀ ਝੂਠ ਬੋਲਦੇ ਰਹਿੰਦੇ ਹਾਂ ਕਿ ਕਿਸੇ ਨਾਲ ਗੱਲ ਕਰਨ ਦਾ ਮਨ ਵੀ ਨਹੀਂ ਹੁੰਦਾ, ਪਰ ਅਸੀਂ ਫਿਰ ਵੀ ਬਹਾਨੇ ਬਣਾ ਬਣਾ ਕੇ ਝੂਠ ਹੀ ਬੋਲੀ ਜਾਂਦੇ ਹਾਂ, ਪਰ ਅਸੀਂ ਪਾਠ ਕਰਨ ਦਾ ਸਮਾਂ ਆਪਣਾ ਗਵਾ ਲੈਂਦੇ ਹਾਂ। ਸਾਨੂੰ ਪਾਠ ਪੂਜਾ ਤੀਰਥ ਸਥਾਨ ਤੇ ਜਾਣ ਦਾ ਮੌਕਾ ਨਹੀਂ ਮਿਲਦਾ। ਇਸ ਕਰਕੇ ਸਾਨੂੰ ਆਪਣੇ ਪਾਠ ਭਜਨ ਬੰਦਗੀ ਦਾ ਫਲ ਕਿਵੇਂ ਮਿਲੇਗਾ? ਸਾਨੂੰ ਸੱਚ ਬੋਲਣ ਦਾ ਫਲ ਮਿਲਦਾ ਹੈ। ਸੱਚ ਬੋਲਾਂਗੇ ਤਾਂ ਆਪਾਂ ਭਜਨ ਬੰਦਗੀ ਦਾ ਰਸਤਾ ਸਾਫ਼ ਕਰ ਲਵਾਂਗੇ। ਉਸ ਤੋਂ ਬਾਅਦ ਆਪਣੇ ਆਪ ਤੇ ਬੈਨ ਜ਼ਰੂਰ ਲਗਾਓ, ਅੰਮ੍ਰਿਤ ਵੇਲੇ ਦਾ ਬੈਨ, ਕਿ ਅਸੀਂ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਪਰਮਾਤਮਾ ਜੀ ਦਾ ਨਾਮ ਸਿਮਰਨ ਕਰਨਾ ਹੈ। ਆਪਣੇ ਆਪ ਨੂੰ ਰਾਤ ਨੂੰ ਹੀ ਜਾਗ ਕੇ ਸਵਾਓ ਕਿ ਮੈਂ ਸਵੇਰੇ ਉੱਠਣਾ ਹੈ ਅੰਮ੍ਰਿਤ ਵੇਲੇ ਤੇ ਪਰਮਾਤਮਾ ਜੀ ਦੀ ਬੰਦਗੀ ਦਾ ਹਿੱਸਾ ਬਣਨਾ ਹੈ, ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਲੈਣਾ ਹੈ। ਆਪਣੇ ਦਿਨ ਦੀ ਸ਼ੁਰੂਆਤ ਮੈਂ ਜਪਜੀ ਸਾਹਿਬ ਦੇ ਪਾਠ ਤੋਂ ਕਰਨੀ ਹੈ। ਦੂਸਰਾ, ਸੂਰਜ ਛਿਪਣ ਤੋਂ ਬਾਅਦ ਰਹਿਰਾਸ ਸਾਹਿਬ ਦਾ ਪਾਠ ਪੱਕਾ ਕਰਨਾ ਹੈ ਤੇ ਸੋਚਣਾ ਹੈ ਕਿ ਮੈਂ ਕਰਕੇ ਹੀ ਸੌਣਾ ਹੈ, ਨਾਗਾ ਨਹੀਂ ਪੈਣਾ ਚਾਹੀਦਾ। ਇਸ ਪਾਠ ਨੂੰ ਮਨ ਲਗਾ ਕੇ ਕਰ ਲਓ। ਤੁਸੀਂ ਇਹ ਦੋ ਪਾਠ ਦੇ ਨਾਲ ਹੀ ਆਪਣੀ ਜ਼ਿੰਦਗੀ ਵਿੱਚ ਐਸਾ ਬਦਲਾਵ ਵੇਖੋਗੇ ਕਿ ਖੁਦ ਵੀ ਹੈਰਾਨ ਹੋ ਜਾਓਗੇ। ਇਹ ਦੋ ਪਾਠ ਨੇ ਤੁਹਾਡੀ ਜ਼ਿੰਦਗੀ ਬਦਲ ਦੇਣੀ ਹੈ।
ਪਰ ਤੁਸੀਂ ਪੂਰਾ ਹੀ ਮਨ ਦੇ ਨਾਲ ਸੋਚ ਕੇ ਇਹ ਕੰਮ ਕਰਨੇ ਹਨ। ਤੁਸੀਂ ਮੂਲ ਮੰਤਰ ਦਾ, ਗੁਰ ਮੰਤਰ ਦਾ ਜਾਪ ਕਰਨਾ ਵੀ ਸ਼ੁਰੂ ਕਰ ਦੇਣਾ ਹੈ, ਕਿਉਂਕਿ ਉਸ ਪਾਠ ਨੂੰ ਤਾਂ ਤੁਸੀਂ ਤੁਰਦਿਆਂ ਫਿਰਦਿਆਂ ਵੀ ਕਰ ਸਕਦੇ ਹੋ, ਆਪਣੇ ਘਰਾਂ ਦੇ ਕੰਮਕਾਰ ਕਰਦਿਆਂ, ਕਮਾਈ ਕਰਦਿਆਂ ਹੋਇਆਂ ਵੀ ਕਰ ਸਕਦੇ ਹੋ। ਜਿਵੇਂ ਹੁਣ ਉਹ ਭੈਣਾਂ ਬੀਬੀਆਂ ਜਿਹੜੀਆਂ ਰੋਟੀ ਬਣਾਉਣ ਸਮੇਂ, ਆਟਾ ਗੁੰਨਦਿਆਂ ਸਮੇਂ ਵਾਹਿਗੁਰੂ ਵਾਹਿਗੁਰੂ ਕਰਕੇ ਵੀ ਪੇੜਾ ਤੋੜ ਸਕਦੀਆਂ ਹਨ। ਮਤਲਬ ਕਿ ਵਾਹਿਗੁਰੂ ਜਿਹੜਾ ਹੈ ਉਹ ਤਾਂ ਕਿਸੇ ਨੂੰ ਯਾਦ ਕਰਨ ਦੀ ਵੀ ਲੋੜ ਨਹੀਂ ਪੈਂਦੀ, ਜਾਂ ਉਹ ਕਿਹੜਾ ਤੁਸੀਂ ਗੁਟਕਾ ਸਾਹਿਬ ਤੋਂ ਪੜ੍ਹਨਾ ਹੁੰਦਾ ਹੈ, ਉਹ ਤੁਹਾਡੇ ਮਨ ਦੇ ਅੰਦਰ ਚੱਲਦਾ ਹੀ ਰਹਿਣਾ ਚਾਹੀਦਾ ਹੈ। ਭੈਣਾਂ ਤਾਂ ਖਾਸ ਤੌਰ 'ਤੇ ਘਰ ਦੇ ਕੰਮਕਾਰ ਕਰਦੇ ਸਮੇਂ ਵਾਹਿਗੁਰੂ ਦਾ ਜਾਪ ਕਰ ਸਕਦੀਆਂ ਹਨ। ਕੰਮ ਕਰਦਿਆਂ ਕਰਦਿਆਂ ਨਾਲ ਤਾਂ ਤੁਹਾਡਾ ਪਰਮਾਤਮਾ ਦੇ ਨਾਲ ਦਿਲ ਲੱਗਾ ਰਹੇਗਾ ਤੇ ਨਾਲ ਹੀ ਨਾਲ ਤੁਹਾਡੇ ਕੰਮਕਾਰ ਵਧੀਆ ਹੋ ਜਾਣਗੇ। ਇਹ ਤਾਂ ਬੜਾ ਹੀ ਵਧੀਆ ਤਰੀਕਾ ਹੈ। ਵਾਹਿਗੁਰੂ ਗੁਰਮੰਤਰ ਦਾ ਜਾਪ ਕਰਦੇ ਹੀ ਰਹਿਣਾ ਹੈ। ਪਰ ਜਦੋਂ ਆਪਾਂ ਆਪਣੇ ਮਨ ਨੂੰ ਖੁੱਲ੍ਹਾ ਛੱਡ ਦਿੰਦੇ ਹਾਂ, ਫਿਰ ਸਾਡੇ ਤੋਂ ਕੁਝ ਨਹੀਂ ਹੁੰਦਾ। ਕਹਿਣ ਤੋਂ ਭਾਵ ਅਸੀਂ ਕਹਿ ਦਿੰਦੇ ਹਾਂ ਕਿ ਪਾਠ ਦੀ ਗਿਣਤੀ ਮਿਣਤੀ ਨਹੀਂ ਕਰਨੀ ਚਾਹੀਦੀ, ਹਿਸਾਬ ਕਿਤਾਬ ਨਹੀਂ ਰੱਖਣਾ ਚਾਹੀਦਾ। ਪਰ ਨਹੀਂ, ਜੇ ਅਸੀਂ ਗਿਣਤੀ ਮਿਣਤੀ ਨਾ ਕੀਤੀ ਤਾਂ ਅਸੀਂ ਕਰ ਹੀ ਨਹੀਂ ਪਾਵਾਂਗੇ। ਪਹਿਲਾਂ ਪਹਿਲ ਸਾਨੂੰ ਗਿਣਤੀਆਂ ਮਿਣਤੀਆਂ ਤੋਂ ਸ਼ੁਰੂਆਤ ਕਰਨੀ ਹੀ ਪੈਣੀ ਹੈ ਕਿ ਮੈਂ ਅੱਜ ਇੰਨਾ ਸਮਾਂ ਪਾਠ ਕੀਤਾ, ਕੱਲ੍ਹ ਮੈਂ ਇਸ ਤੋਂ ਵੱਧ ਕਰਨਾ ਹੈ। ਅੱਜ ਮੈਂ ਇੰਨੀਆਂ ਮਾਲਾ ਮੂਲ ਮੰਤਰ ਦੇ ਜਾਪ ਦੀਆਂ ਕੀਤੀਆਂ, ਕੱਲ੍ਹ ਤੋਂ ਮੈਂ ਵਧਾ ਲੈਣੀਆਂ ਹਨ। 10 ਤੋਂ 11, 11 ਤੋਂ 15 ਤੇ 15 ਤੋਂ 30। ਤੁਸੀਂ ਇੱਦਾਂ ਕਰਦਿਆਂ ਕਰਦਿਆਂ ਹੀ ਪਰਮਾਤਮਾ ਦੇ ਨਾਲ ਜੁੜੋਗੇ। ਫਿਰ ਤੁਹਾਡੀ ਇੰਨੀ ਕੁ ਲਿਵ ਪਰਮਾਤਮਾ ਦੇ ਨਾਲ ਜੁੜ ਜਾਵੇਗੀ, ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਕਿ ਤੁਸੀਂ ਕਿੰਨੇ ਮਾਲਾ ਮੂਲ ਮੰਤਰ ਦੀਆਂ ਜਾਪ ਕਰ ਚੁੱਕੇ ਹੋ। ਮਹਾਂਪੁਰਖ ਜੀ ਆਖਦੇ ਹਨ, ਸਾਡਾ ਮਨ ਖੋਤੇ ਵਾਂਗ ਹੈ। ਜਿਵੇਂ ਖੋਤੇ ਦੇ ਉੱਤੇ ਭਾਰ ਲੱਦ ਦਈਏ ਤੇ ਉਹ ਤੁਰਨਾ ਸ਼ੁਰੂ ਹੋ ਜਾਂਦਾ ਹੈ, ਪਰ ਉਹਦੇ ਤੋਂ ਭਾਰ ਲਾਹ ਦਈਏ ਉਹ ਫਿਰ ਰੁਕ ਜਾਂਦਾ ਹੈ। ਉਸੇ ਤਰ੍ਹਾਂ ਸਾਡਾ ਮਨ ਹੈ, ਜਦੋਂ ਇਸ ਦੇ ਉੱਤੇ ਅਸੀਂ ਭਾਰ ਪਾਵਾਂਗੇ, ਇਸ ਨੂੰ ਕਿਸੇ ਚੰਗੇ ਪਾਸੇ ਲਾਵਾਂਗੇ, ਗੁਰੂ ਗੁਰੂ ਕਰਨਾ ਸਿਖਾਵਾਂਗੇ, ਫਿਰ ਹੀ ਇਹ ਕਰੇਗਾ। ਜੇਕਰ ਅਸੀਂ ਇਸ ਨੂੰ ਖੁੱਲ੍ਹਾ ਛੱਡ ਦਿੰਦੇ ਹਾਂ, ਆਜ਼ਾਦ ਛੱਡ ਦਿੰਦੇ ਹਾਂ, ਤੇ ਬਸ ਫਿਰ ਇਹ ਆਪਣੀਆਂ ਮਨਮਰਜ਼ੀਆਂ ਕਰਨੀਆਂ ਸ਼ੁਰੂ ਕਰ ਦੇਵੇਗਾ। ਇਹ ਮਨ ਨੂੰ ਚੰਗੇ ਪਾਸੇ ਆਪ ਲਾਉਣਾ ਪੈਣਾ ਹੈ, ਮਾੜੇ ਪਾਸੇ ਤੋਂ ਦੂਰ ਭਜਾਉਣਾ ਪੈਣਾ ਹੈ। ਇਸ ਤਰ੍ਹਾਂ ਕਰਕੇ ਹੀ ਅਸੀਂ ਪਰਮਾਤਮਾ ਜੀ ਦੀ ਬਰਕਤ ਨੂੰ ਹਾਸਲ ਕਰ ਸਕਦੇ ਹਾਂ। ਜਿਹਨੇ ਨਾਮ ਜਪਣਾ ਹੈ, ਉਹਨੇ ਕੋਈ ਨਾ ਕੋਈ ਰਾਹ ਆਪੇ ਹੀ ਕੱਢ ਲੈਣਾ ਹੈ।
ਇਸ ਕਰਕੇ ਸਾਧ ਸੰਗਤ ਜੀ, ਆਪਣੇ ਮਨ ਨੂੰ ਸਮਝਾਉਣਾ ਹੈ ਕਿ ਮੇਰਾ ਸਰੀਰ ਜਿਹੜਾ ਹੈ ਇਹ ਕੀ ਲੋਚਦਾ ਹੈ। ਜਿਵੇਂ ਸਰੀਰ ਨੂੰ ਖਾਣੇ ਦੀ ਜ਼ਰੂਰਤ ਹੈ ਤੇ ਮਨ ਨੂੰ ਨਾਮ ਜਪਣ ਦੀ ਖੁਰਾਕ ਦੀ ਜ਼ਰੂਰਤ ਹੈ। ਪਰਮਾਤਮਾ ਦੇ ਨਾਮ ਦੀ ਭੁੱਖ ਤੁਹਾਨੂੰ ਲੱਗਣੀ ਆਪਣੇ ਆਪ ਹੀ ਸ਼ੁਰੂ ਹੋ ਜਾਵੇਗੀ। ਤੁਹਾਨੂੰ ਜੇਕਰ ਤੁਸੀਂ ਇੱਕ ਦਿਨ ਵੀ ਪਾਠ ਨਾ ਕੀਤਾ ਹੋਵੇਗਾ, ਤੁਹਾਨੂੰ ਇੰਜ ਲੱਗੇਗਾ ਕਿ ਅੱਜ ਮੇਰਾ ਕੋਈ ਕੰਮ ਅਧੂਰਾ ਹੈ। ਤੁਹਾਡਾ ਮਨ ਪਾਠ ਕਰਨ ਨੂੰ ਕਰੇਗਾ ਕਿ ਮੈਂ ਜਲਦੀ ਜਲਦੀ ਚੌਕੜਾ ਮਾਰ ਕੇ ਪਾਠ ਕਰ ਲਵਾਂ। ਤੁਰਦਿਆਂ ਫਿਰਦਿਆਂ ਵੀ ਤੁਸੀਂ ਨਾਮ ਜਪਦੇ ਹੀ ਰਹੋਗੇ। ਸਾਧ ਸੰਗਤ ਜੀ, ਅੱਜ ਦਾ ਜਿਹੜਾ ਸਮਾਂ ਹੈ ਕਲਯੁਗ ਦਾ ਸਮਾਂ ਹੈ। ਹਰ ਥਾਂ ਤੇ ਰੰਗ ਰੂਪ ਭੇਸ ਬਦਲ ਕੇ ਸਾਡੇ ਰਸਤੇ ਦੀ ਰੁਕਾਵਟ ਬਣਨ ਦੇ ਲਈ ਲੋਕ ਤਿਆਰ ਖੜੇ ਹੁੰਦੇ ਹਨ। ਇਸ ਕਲਯੁਗ ਤੋਂ ਨਾਮ ਨੇ ਹੀ ਬਚਾਉਣਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਨੇ ਬਚਾਉਣਾ ਹੈ। ਇਸ ਕਰਕੇ ਪਰਮਾਤਮਾ ਜੀ ਦੇ ਲੜ ਲੱਗੀਏ। ਸਮਾਂ ਬੜਾ ਖਤਰਨਾਕ ਹੈ ਤੇ ਖਤਰਨਾਕ ਹੀ ਆਉਣ ਵਾਲਾ ਹੈ। ਇਸ ਸਮੇਂ ਦੇ ਵਿੱਚ ਸਾਡੇ ਨਾਲ ਨਾਮ ਨੇ ਹੀ ਸਹਾਈ ਹੋਣਾ ਹੈ। ਆਪ ਵੀ ਨਾਮ ਜਪੀਏ, ਆਪਣੇ ਬੱਚਿਆਂ ਨੂੰ ਵੀ ਜਪਾਈਏ। ਜੇਕਰ ਅਸੀਂ ਜਪਾਂਗੇ ਤਾਂ ਘਰ ਦਾ ਮਾਹੌਲ ਬਦਲੇਗਾ। ਬੱਚੇ ਵੇਖ ਕੇ ਹੀ ਸਿੱਖਦੇ ਹਨ। ਇਸ ਗੱਲ ਦਾ ਤੁਹਾਡੇ ਘਰ ਵਿੱਚ ਚੰਗਾ ਪ੍ਰਭਾਵ ਪੈ ਜਾਵੇਗਾ। ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਪਾਠ ਕਰਨਾ ਹੈ। ਦੋਵੇਂ ਵੇਲੇ ਹੀ ਘਰ ਵਿੱਚ ਗੁਰਬਾਣੀ ਲਗਾਇਆ ਕਰੋ। ਸਾਧ ਸੰਗਤ ਜੀ, ਆਨਲਾਈਨ ਦਾ ਜ਼ਮਾਨਾ ਹੈ। ਹਰ ਘਰ ਦੇ ਵਿੱਚ YouTube ਦੇ ਉੱਪਰ ਗੁਰਬਾਣੀ ਕਥਾ ਵਿਚਾਰ ਤਾਂ ਆਉਂਦੇ ਹੀ ਰਹਿੰਦੇ ਹਨ। ਜ਼ਿਆਦਾ ਤੋਂ ਜ਼ਿਆਦਾ ਘਰ ਵਿੱਚ ਲਗਾ ਕੇ ਰੱਖੋ ਤਾਂ ਕਿ ਤੁਹਾਡੇ ਬੱਚੇ ਵੀ ਬੁਰੀਆਂ ਆਦਤਾਂ ਤੋਂ ਬਚ ਜਾਣ ਤੇ ਤੁਹਾਡਾ ਘਰ ਚੰਗੇ ਪਾਸੇ ਵੱਲ ਚੱਲ ਪਵੇ। ਸਾਧ ਸੰਗਤ ਜੀ, ਭੋਜਨ ਪ੍ਰਸ਼ਾਦਾ ਛਕਦੇ ਸਮੇਂ ਵੀ ਸੁਚਮਤਾ ਬਣਾ ਕੇ ਰੱਖਣੀ ਚਾਹੀਦੀ ਹੈ। ਭੋਜਨ ਪ੍ਰਸ਼ਾਦਾ ਛਕਦੇ ਸਮੇਂ ਹੱਥਾਂ ਨੂੰ ਧੋਇਆ ਕਰੋ, ਸੁਚਮਤਾ ਦੇ ਨਾਲ ਹੀ ਬਣਾ ਕੇ ਖਾਇਆ ਕਰੋ। ਇਹ ਕੋਈ ਵਹਿਮ ਭਰਮ ਵਾਲੀ ਗੱਲ ਨਹੀਂ ਹੈ। ਕਿਸੇ ਦੇ ਹੱਥਾਂ ਦਾ ਭੋਜਨ ਪ੍ਰਸ਼ਾਦਾ ਖਾਂਦੇ ਹਾਂ ਤਾਂ ਸਾਨੂੰ ਨਹੀਂ ਪਤਾ ਹੁੰਦਾ ਉਹ ਭੋਜਨ ਪ੍ਰਸ਼ਾਦਾ ਕਿਸਨੇ ਕਿਸ ਹਿਸਾਬ ਨਾਲ ਬਣਾਇਆ ਹੈ, ਉਹਦੇ ਮਨ ਵਿੱਚ ਕੀ ਚੱਲ ਰਿਹਾ ਸੀ। ਉਸ ਘਰ ਦਾ ਭੋਜਨ ਪ੍ਰਸ਼ਾਦਾ ਇਸ ਤਰੀਕੇ ਦੇ ਨਾਲ ਕਮਾਇਆ ਗਿਆ ਹੈ, ਕਿਉਂਕਿ ਭੋਜਨ ਪ੍ਰਸ਼ਾਦੇ ਦਾ ਸਾਡੇ ਮਨ ਤੇ ਬੜਾ ਅਸਰ ਪੈਂਦਾ ਹੈ। ਪਰ ਜੇਕਰ ਅਸੀਂ ਘਰ ਵਿੱਚ ਆਪਣੇ ਘਰ ਦਾ ਬਣਾਇਆ ਹੋਇਆ ਹੀ ਭੋਜਨ ਪ੍ਰਸ਼ਾਦਾ ਛਕਦੇ ਹਾਂ ਤਾਂ ਅਸੀਂ ਉਸ ਨੂੰ ਅੰਮ੍ਰਿਤ ਵੀ ਬਣਾ ਸਕਦੇ ਹਾਂ। ਉਹ ਅੰਮ੍ਰਿਤ ਇਸ ਤਰੀਕੇ ਨਾਲ ਬਣੇਗਾ ਕਿ ਜਿਹੜਾ ਵੀ ਕੋਈ ਪ੍ਰਸ਼ਾਦਾ ਤਿਆਰ ਕਰਦਾ ਹੈ ਉਸ ਦੇ ਮਨ ਦੇ ਵਿੱਚ ਚੰਗੇ ਵਿਚਾਰ ਹੋਣ, ਗੁਰਬਾਣੀ ਦੇ ਨਾਲ ਜੁੜਿਆ ਹੋਵੇ। ਮਹਾਂਪੁਰਖ ਜੀ ਆਖਦੇ ਹਨ, ਜਿਵੇਂ ਜਿਵੇਂ ਵਜ਼ਨ ਵੱਧਦਾ ਹੈ ਉਵੇਂ ਉਵੇਂ ਨਿਤਨੇਮ ਘਟਦਾ ਹੈ। ਇਸ ਕਰਕੇ ਆਪਣੇ ਸਰੀਰ ਦਾ ਵੀ ਖਾਸ ਧਿਆਨ ਰੱਖਣਾ ਹੈ। ਜ਼ਿਆਦਾ ਖਾ ਕੇ ਬਿਮਾਰੀਆਂ ਨਹੀਂ ਲਗਾ ਲੈਣੀਆਂ।
ਆਪਣੇ ਸਰੀਰ ਨੂੰ ਕਦੇ ਵੀ ਆਲਸੀ ਨਹੀਂ ਬਣਨ ਦੇਣਾ। ਓਨਾ ਕੁ ਖਾਓ ਜਿੰਨਾ ਕੁ ਸਾਡੇ ਸਰੀਰ ਨੂੰ ਊਰਜਾ ਦੇ ਲਈ, ਤਾਕਤ ਦੇ ਲਈ ਜ਼ਰੂਰੀ ਹੈ। ਸੋ ਸਾਧ ਸੰਗਤ ਜੀ, ਅਸੀਂ ਪਰਮਾਤਮਾ ਦੇ ਨਾਲ ਤਾਂ ਹੀ ਜੁੜਾਂਗੇ ਜੇਕਰ ਅਸੀਂ ਆਲਸ ਦਲਿੱਦਰ ਤੋਂ ਦੂਰ ਹੋ ਜਾਵਾਂਗੇ। ਪਰਮਾਤਮਾ ਜੀ ਦਾ ਸਵੇਰੇ ਉੱਠਦਿਆਂ ਵੀ ਸ਼ੁਕਰਾਨਾ ਕਰੋ, ਰਾਤ ਨੂੰ ਸੌਂਦਿਆਂ ਵੀ ਸ਼ੁਕਰਾਨਾ ਕਰੋ ਤੇ ਪਰਮਾਤਮਾ ਜੀ ਦੀਆਂ ਬਰਕਤਾਂ ਨੂੰ ਹਾਸਿਲ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।